ਪੰਜਾਬ ਵਿੱਚ ਮੈਂ ਜਿਵੇਂ ਗੱਲ ਕੀਤੀ ਹੈ ਵੀ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਕਿਆਸ ਲਗਾਈ ਜਾ ਰਹੀ ਹੈ ਵੀ ਬੀਜੇਪੀ ਨਾਲ ਜਿਹੜਾ ਕਿ ਉਹਨਾਂ ਦਾ ਗੱਠਜੋੜ ਹੋ ਜਾ ਰਿਹਾ।
ਵੀ ਬਸਪਾ ਅੰਬੇਡਕਰ ਪਾਰਟੀ ਦਾ ਦਿਨ ਬ ਦਿਨ ਗ੍ਰਾਫ ਵੱਧਦਾ ਜਾ ਰਿਹਾ ਔਰ ਗ੍ਰਾਫ ਨੂੰ ਵਾਧੇ ਨੂੰ ਦੇਖਦੇ ਸਾਰੀਆਂ ਹੀ ਪਾਰਟੀਆਂ ਦੀ ਨਿਗਾਹ ਬਸਪਾ ਅੰਬੇਡਕਰ ਪਾਰਟੀ ਤੇ ਟਿਕੀ ਆ ਵੀ ਦਲਿਤ ਵੋਟ ਨੂੰ ਕਿਵੇਂ ਆਪਣੇ ਵੱਲ ਨੂੰ ਖਿੱਚਿਆ ਜਾਵੇ। 75 ਸਾਲਾਂ 'ਚ ਹਰ ਪਾਰਟੀ ਨੇ ਪੂਰੇ ਭਾਰਤ ਦੇ ਔਰ ਪੰਜਾਬ 'ਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਇਹਨਾਂ ਨੇ ਗਰੀਬਾਂ ਨੂੰ ਵੱਖ-ਵੱਖ ਤਰ੍ਹਾਂ ਦੇ ਲੋਲੀਪੌਪ ਦੇ ਕੇ ਵੋਟਾਂ ਲਈਆਂ। 4 ਸਾਲ 11 ਮਹੀਨੇ 15 ਦਿਨ ਨਾ ਤਾਂ ਇਹ ਪਾਰਟੀਆਂ ਦੇ ਐਮਐਲਏ ਗਰੀਬਾਂ ਦੇ ਘਰਾਂ 'ਚ ਵੜਦੇ ਆ, ਨਾ ਕੋਈ ਐਮਪੀ ਵੜਦਾ ਆ। ਜਦੋਂ 15 ਦਿਨ ਇਲੈਕਸ਼ਨ ਦੇ ਰਹਿ ਜਾਂਦੇ ਆ, ਉਦੋਂ ਇਹਨਾਂ ਗਰੀਬਾਂ ਦੇ ਘਰਾਂ 'ਚ ਐਮਐਲਏ ਐਮਪੀ ਜਾ ਕੇ ਆਪਣੀਆਂ ਵੋਟਾਂ ਬਟੋਰਨ ਲਈ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੰਦੇ ਆ। ਵੀ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ, ਜਿਤਨੀ ਜਿਨਕੀ ਸੰਖਿਆ ਭਾਰੀ ਉਤਨੀ ਉਨਕੀ ਹਿੱਸੇਦਾਰੀ। ਜੇ ਵੋਟਾਂ ਦੀ ਗਿਣਤੀ ਪੰਜਾਬ 'ਚ ਸਾਡੀ ਜ਼ਿਆਦਾ ਤੇ ਪੰਜਾਬ ਦਾ ਮੁੱਖ ਮੰਤਰੀ ਗਰੀਬਾਂ 'ਚੋਂ ਬਣਨਾ ਚਾਹੀਦਾ, ਜਿਹੜਾ ਅੱਜ ਤੱਕ ਬਣ ਨਹੀਂ ਸਕਿਆ। ਤੇ ਹੁਣ ਕਿਸੇ ਰੇੜੀ ਵਾਲੇ ਨੂੰ ਐਮਪੀ ਦੀ ਸੀਟ ਦਿੱਤੀ ਜਾਂਦੀ, ਇਹਦੇ ਸਾਰੇ ਹੀ ਮਿਨਿਸਟਰ ਨੇ। ਇੱਥੋਂ ਸਾਬਤ ਹੁੰਦਾ ਵੀ ਇਹ ਸਿਰਫ ਇੱਕ ਆਮ ਘਰਾਂ ਦੀ ਸਰਕਾਰ ਕਹਿ ਕੇ ਸਰਕਾਰ ਨੇ ਇੱਕ ਸਟੰਟ ਖੇਡਿਆ।
ਭਾਜਪਾ ਨਾਲ ਹੀ ਕਿਉਂ ਤੁਹਾਡਾ ਗੱਠਜੋੜ ਜਿਹੜਾ ਹੋ ਰਿਹਾ? ਗੱਲਬਾਤ ਜਿਹੜੀ ਚੱਲ ਰਹੀ ਆ, ਪੰਜਾਬ ਵਿੱਚ ਹੋਰ ਵੀ ਬਹੁਤ ਸਰਕਾਰਾਂ ਨੇ, ਜਿਵੇਂ ਗੱਲ ਕਰੀਏ ਅਕਾਲੀ ਦਲ ਆ, ਕਾਂਗਰਸ ਆ, ਇਹ ਵੀ ਇਹਨਾਂ ਨੇ ਬੜੇ ਬੜੇ ਚਿਰ ਪੰਜਾਬ 'ਚ ਰਾਜ ਕੀਤਾ। ਫਿਰ ਤੁਸੀਂ ਭਾਜਪਾ ਨਾਲ ਹੀ ਕਿਉਂ ਜਿਹੜਾ ਗੱਠਜੋੜ ਕਰਨ ਜਾ ਰਹੇ ਹੋ?
ਵੀ ਜੇਕਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਕੋਈ ਤਾਕਤ ਵੱਧਦੀ ਆ ਤੇ ਭਾਰਤੀ ਜਨਤਾ ਪਾਰਟੀ ਜਿਹੜਾ ਗਰੀਬ ਵਰਗ ਆ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਬੈਠਾ, ਜਿਨ੍ਹਾਂ ਨੂੰ ਕਿਸੇ ਵੀ ਪਾਰਟੀ ਨੇ ਅੱਜ ਤੱਕ ਬਣਦਾ ਮਾਨ ਸਤਿਕਾਰ ਨਹੀਂ ਦਿੱਤਾ। ਵੀ ਜਦੋਂ ਵੀ ਪੰਜਾਬ ਦੇ ਕੋਈ ਵਧੀਆ ਹਾਲਾਤ ਬਣਨਗੇ ਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਸਿਧਾਂਤਾਂ ਮੁਤਾਬਕ, ਤੁਹਾਡੇ ਰੂਲ ਮੁਤਾਬਕ ਗਰੀਬਾਂ ਤੱਕ ਉਹ ਬਣਦੀਆਂ ਸਹੂਲਤਾਂ ਪਹੁੰਚਾਊਗੀ। ਫਿਰ ਅਸੀਂ ਇਹ ਫੈਸਲਾ ਕੀਤਾ ਵੀ ਜੇਕਰ ਭਾਰਤੀ ਜਨਤਾ ਪਾਰਟੀ ਸਾਡੇ ਵਿਚਾਰਾਂ ਨਾਲ ਸਹਿਮਤ ਹੁੰਦੀ ਆ ਤੇ ਅਸੀਂ 2024 ਚ ਉਹਨਾਂ ਦੇ ਨਾਲ ਰਲ ਕੇ ਪੰਜਾਬ 'ਚ ਇਲੈਕਸ਼ਨ ਲੜਾਂਗੇ।
ਕਿ ਲੱਗਦਾ ਵੀ ਇਹ ਜਿਹੜਾ ਵਾਅਦਾ ਕਰ ਰਹੇ ਹੋ ਜਾਂ ਭਾਜਪਾ ਕਰ ਰਹੀ ਹੈ, ਲੱਗਦਾ ਵਾਅਦਾ ਨਿਭਾਏਗੀ?
ਵੀ ਜਿਸ ਤਰੀਕੇ ਦੇ ਨਾਲ ਬਸਪਾ ਅੰਬੇਡਕਰ ਪਾਰਟੀ ਦਾ ਪੰਜਾਬ 'ਚ ਗ੍ਰਾਫ ਵੱਧ ਰਿਹਾ, ਉਸ ਗ੍ਰਾਫ ਨੂੰ ਮੱਦੇਨਜ਼ਰ ਰੱਖਦਿਆਂ ਭਾਰਤੀ ਜਨਤਾ ਪਾਰਟੀ ਕਦੀ ਵੀ ਸਾਨੂੰ ਵਰਤਣ ਦੀ ਕੋਸ਼ਿਸ਼ ਨਹੀਂ ਕਰੇਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਲੋਕ ਸਭਾ ਦੀ ਜਿਹੜੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਵਾ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜਾ ਕਿ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਅੱਡੀ ਚੋਟੀ ਦਾ ਜਿਹੜਾ ਕਿ ਜ਼ੋਰ ਲਗਾਇਆ ਜਾ ਰਿਹਾ, ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਕਿ ਸਮਝੌਤੇ ਕੀਤੇ ਜਾ ਰਹੇ ਨੇ।
ਅੱਜ ਤੁਹਾਨੂੰ ਜਿਹਨਾਂ ਨਾਲ ਮਿਲਾਵਾਂਗੇ, ਜਿਹੜੇ ਸਾਡੇ ਮੁੱਖ ਮਹਿਮਾਨ ਨੇ, ਬਹੁਜਨ ਸਮਾਜ ਪਾਰਟੀ ਦੇ ਅੰਬੇਡਕਰ ਸਾਹਿਬ ਦੇ ਪਾਰਟੀ ਦੇ ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ, ਉਹ ਸਾਡੇ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ 2022 ਦੇ ਇਲੈਕਸ਼ਨ ਨੂੰ ਲੈ ਕੇ ਕਿਸ ਪਾਰਟੀ ਨਾਲ ਜਿਹੜਾ ਕਿ ਸਮਝੌਤਾ ਕਰਨ ਜਾ ਰਹੇ ਨੇ ਅਤੇ ਕਿੰਨੀ ਕੁ ਵੱਡੀ ਜਿਹੜੀ ਆ ਜਿੱਤ ਉਹ ਪੰਜਾਬ 'ਚ ਪ੍ਰਾਪਤ ਕਰਨਗੇ। ਸਹੋਤਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ punjabi lok channel.
ਧੰਨਵਾਦ ਜੀ ਗਰੇਵਾਲ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ punjabi lok channel ਦੇ ਸਾਰੇ ਹੀ ਸੱਜਣਾਂ ਦਾ, ਸਰੋਤਿਆਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਾਰ ਸੁਣਨ ਦੀ ਗੱਲ ਕੀਤੀ।
ਸਹੋਤਾ ਸਾਹਿਬ, ਮੇਰਾ ਪਹਿਲਾ ਸਵਾਲ ਹੈ ਵੀ ਬਸਪਾ ਅੰਬੇਦਕਰ ਸਾਹਿਬ ਦੀ ਜਿਹੜੀ ਆ ਪਾਰਟੀ ਆ, ਕਿੰਨੀ ਕੁ ਸਟਰਗਲ ਨੂੰ ਲੈ ਕੇ ਅੱਗੇ ਆਈ ਆ? ਤੇ ਜੇਕਰ ਗੱਲ ਕਰੀਏ ਪੰਜਾਬ ਦੀ, ਪੰਜਾਬ ਵਿੱਚ ਮੈਂ ਜਿਵੇਂ ਗੱਲ ਕੀਤੀ ਆ ਵੀ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਕਿਆਸ ਲਗਾਈ ਜਾ ਰਹੀ ਆ ਵੀ ਬੀਜੇਪੀ ਨਾਲ ਜਿਹੜਾ ਕਿ ਉਹਨਾਂ ਦਾ ਗੱਠਜੋੜ ਹੋ ਜਾ ਰਿਹਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਮੈਂ ਤੁਹਾਡੇ ਚੈਨਲ ਰਾਹੀਂ ਅੱਜ ਦੱਸਣਾ ਚਾਹੁੰਦਾ ਵੀ ਬਸਪਾ ਅੰਬੇਡਕਰ ਪਾਰਟੀ ਦਾ ਜਨਮ 15 ਦਸੰਬਰ 1991 ਨੂੰ ਸਾਹਿਬ ਸ੍ਰੀ ਦੇਵੀਦਾਸ ਨਾਹਰ ਜੀ, ਜੋ ਇਸ ਪਾਰਟੀ ਦੇ ਸੰਸਥਾਪਕ ਨੇ, ਜਿਨ੍ਹਾਂ ਦਾ ਪਿਛਲੇ ਦਿਨੀ ਅਕਾਲ ਚਲਾਣਾ ਹੋ ਗਿਆ, ਉਹਨਾਂ ਤੋਂ ਬਾਅਦ ਚ ਰਾਸ਼ਟਰੀ ਅਧਿਅਕਸ਼ ਸ਼੍ਰੀ ਮਨੋਜ ਕੁਮਾਰ ਨਾਹਰ ਜੀ ਔਰ ਪੰਜਾਬ ਦੀ ਜ਼ਿੰਮੇਵਾਰੀ ਦਾਸ ਨੂੰ ਮਿਲੀ ਆ, ਕਵਲਜੀਤ ਸਿੰਘ ਸਹੋਤਾ ਜੀ ਨੂੰ। ਔਰ ਪੂਰੇ 3-4 ਸਾਲਾਂ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਨੂੰ ਮਾਝੇ ਦੇ ਵਿੱਚ ਚੁੱਲ੍ਹਾ ਪੱਧਰ ਤੇ ਕਾਫੀ ਮਜ਼ਬੂਤ ਕਰਨ ਦਾ ਜੋ ਮੌਕਾ ਮਿਲਿਆ, ਵੱਖ-ਵੱਖ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਵੀ ਤੁਸੀਂ ਦੇਖਦੇ ਜੋ ਵੀ ਬਸਪਾ ਅੰਬੇਡਕਰ ਪਾਰਟੀ ਦਾ ਦਿਨ ਬ ਦਿਨ ਗ੍ਰਾਫ ਵੱਧਦਾ ਜਾ ਰਿਹਾ ਔਰ ਗ੍ਰਾਫ ਨੂੰ ਵਧਦੇ ਨੂੰ ਦੇਖਦੇ ਸਾਰੀਆਂ ਹੀ ਪਾਰਟੀਆਂ ਦੀ ਨਿਗਾਹ ਬਸਪਾ ਅੰਬੇਡਕਰ ਪਾਰਟੀ ਤੇ ਟਿਕੀ ਆ ਵੀ ਦਲਿਤ ਵੋਟ ਨੂੰ ਕਿਵੇਂ ਆਪਣੇ ਵੱਲ ਨੂੰ ਖਿੱਚਿਆ ਜਾਵੇ। ਇਹ ਪਾਰਟੀ ਦਾ ਮਿਸ਼ਨ ਹੈ।
ਠੀਕ ਹੈ ਜੀ। ਤੇ ਗੱਲ ਕਰੀਏ ਸਹੋਤਾ ਸਾਹਿਬ, ਮੈਨੂੰ ਇਹ ਦੱਸੋ ਵੀ ਅਸੀਂ ਦੇਖਦੇ ਵੀ ਜਦੋਂ ਕਿਤੇ ਵੋਟਾਂ ਹੁੰਦੀਆਂ ਨੇ ਜਾਂ ਜਦੋਂ ਸਰਕਾਰਾਂ ਬਣਨ ਤੋਂ ਪਹਿਲਾਂ ਜਦੋਂ ਰੈਲੀਆਂ ਹੁੰਦੀਆਂ ਨੇ, ਅਸੀਂ ਖਾਸ ਕਰਕੇ ਦੇਖਿਆ ਰੈਲੀਆਂ ਵਿੱਚ ਜਿਹੜੇ ਵੀ ਪਾਰਟੀ ਦੇ ਲੀਡਰ ਆਉਂਦੇ ਨੇ, ਨੁਮਾਇੰਦੇ ਆਉਂਦੇ ਨੇ ਤੇ ਬੜਾ ਵੱਧ ਚੜ੍ਹ ਕੇ ਆ ਕੇ ਦਲਿਤ ਭਾਈਚਾਰੇ ਦੇ ਨਾਲ ਕਹਿੰਦੇ ਨੇ ਵੀ ਅਸੀਂ ਮੋਢੇ ਨਾਲ ਮੋਢੇ ਲਗਾ ਕੇ ਤੁਹਾਡੇ ਨਾਲ ਖੜ੍ਹੇ ਹਾਂ, ਸਾਡੀ ਸਰਕਾਰ ਬਣਾਓ ਤੇ ਤੁਹਾਨੂੰ ਜਿਹੜਾ ਬਣਦਾ ਮਾਨ ਸਨਮਾਨ ਦਿੱਤਾ ਵੀ ਜਾਵੇਗਾ। ਅਸੀਂ ਇਹ ਵੀ ਦੇਖਣ ਨੂੰ ਮਿਲਿਆ ਆਏ ਦਿਨ ਵੋਟਾਂ ਵਿੱਚ ਖਾਸ ਕਰਕੇ ਜਿਹੜੇ ਕਿ ਦਲਿਤ ਭਾਈਚਾਰੇ ਦੇ ਘਰਾਂ 'ਚ ਜਾ ਕੇ ਵੱਡੇ ਵੱਡੇ ਲੀਡਰ ਜਿਹੜੇ ਕਿ ਸੋਨੇ ਦੀਆਂ ਪਲੇਟਾਂ ਵਿੱਚ ਖਾਂਦੇ ਸੀ, ਉਹਨਾਂ ਨਾਲ ਬੈਠ ਕੇ ਭੁੰਜੇ ਬੈਠ ਕੇ ਜਿਹੜਾ ਇਹ ਖਾਣੇ ਉਹਨਾਂ ਘਰੇ ਖਾਣਾ ਵੀ ਖਾਂਦੇ ਸੀ, ਵੱਖ-ਵੱਖ ਤਰ੍ਹਾਂ ਦੇ ਡਰਾਮੇ ਵੀ ਮੈਂ ਕਹਿੰਦਾ ਕਰਦੇ ਆ, ਪਰ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਕਿਤੇ ਅਣਗੌਲਿਆ ਜਿਹੜਾ ਜ਼ਰੂਰ ਕੀਤਾ ਜਾਂਦਾ ਵਾ ਦਲਿਤ ਭਾਈਚਾਰੇ ਨੂੰ। ਤੁਹਾਡੇ ਇਹਦੇ ਬਾਰੇ ਕੀ ਕਹਿਣਾ ਹੈ?
ਮੈਂ ਤਾਂ ਇਹੀ ਕਹਿਣਾ ਜੀ, ਅੱਜ ਦੇਸ਼ ਦੀ ਆਜ਼ਾਦੀ ਨੂੰ 75 ਸਾਲ ਬੀਤ ਗਏ ਆ ਜੀ। 75 ਸਾਲਾਂ 'ਚ ਹਰ ਪਾਰਟੀ ਨੇ ਪੂਰੇ ਭਾਰਤ ਦੇ ਔਰ ਪੰਜਾਬ 'ਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਇਹਨਾਂ ਨੇ ਗਰੀਬਾਂ ਨੂੰ ਵੱਖ-ਵੱਖ ਤਰ੍ਹਾਂ ਦੇ ਲੋਲੀਪੌਪ ਦੇ ਕੇ ਵੋਟਾਂ ਲਈਆਂ, ਸਰਕਾਰਾਂ ਬਣਾਈਆਂ। ਪਰ ਜਦ ਸਰਕਾਰਾਂ ਬਣੀਆਂ, ਇਹਨਾਂ ਸਰਕਾਰਾਂ ਨੇ ਦਲਿਤ ਪਰਿਵਾਰਾਂ ਨੂੰ, ਦਲਿਤ ਵੋਟਰਾਂ ਨੂੰ ਅਣਗੌਲਿਆ ਕੀਤਾ। ਮੈਂ ਪਹਿਲਾਂ ਵੀ ਦੱਸਦਾ ਹੁੰਦਾ ਵੀ 4 ਸਾਲ 11 ਮਹੀਨੇ 15 ਦਿਨ ਨਾ ਤਾਂ ਇਹ ਪਾਰਟੀਆਂ ਦੇ ਐਮਐਲਏ ਗਰੀਬਾਂ ਦੇ ਘਰਾਂ 'ਚ ਵੜਦੇ ਆ, ਨਾ ਕੋਈ ਐਮਪੀ ਵੜਦਾ ਆ। ਜਦੋਂ 15 ਦਿਨ ਇਲੈਕਸ਼ਨ ਦੇ ਰਹਿ ਜਾਂਦੇ ਆ, ਉਦੋਂ ਇਹਨਾਂ ਗਰੀਬਾਂ ਦੇ ਘਰਾਂ 'ਚ ਐਮਐਲਏ, ਐਮਪੀ ਜਾ ਕੇ ਆਪਣੀਆਂ ਵੋਟਾਂ ਬਟੋਰਨ ਲਈ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੰਦੇ ਆ ਔਰ ਗਰੀਬ ਇਹਨਾਂ ਦੇ ਲਾਲਚਾਂ 'ਚ ਆ ਕੇ ਇਹਨਾਂ ਦੀਆਂ ਫਿਰ ਸਰਕਾਰਾਂ ਬਣਾ ਕੇ ਆਪ ਫਿਰ ਗਰੀਬ ਰਹਿ ਜਾਂਦੇ ਆ, ਇਹ ਫਿਰ ਰਾਜੇ ਬਣਦੇ ਆ। ਮੈਂ ਗਰੀਬਾਂ ਨੂੰ ਬੇਨਤੀ ਕਰਦਾ ਵੀ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ, "जितनी जिनकी संख्या भारी, उतनी उनकी हिस्सेदारी।" ਜੇ ਵੋਟਾਂ ਦੀ ਗਿਣਤੀ ਪੰਜਾਬ 'ਚ ਸਾਡੀ ਜ਼ਿਆਦਾ ਤੇ ਪੰਜਾਬ ਦਾ ਮੁੱਖ ਮੰਤਰੀ ਗਰੀਬਾਂ 'ਚੋਂ ਬਣਨਾ ਚਾਹੀਦਾ, ਜਿਹੜਾ ਅੱਜ ਤੱਕ ਬਣ ਨਹੀਂ ਸਕਿਆ। ਪਰ ਬਸਪਾ ਅੰਬੇਡਕਰ ਪਾਰਟੀ ਚੁੱਲ੍ਹਾ ਪੱਧਰ ਤੇ ਲੋਕਾਂ ਨੂੰ ਜਾਗਰਤ ਕਰਕੇ ਪੰਜਾਬ ਦਾ ਮੁੱਖ ਮੰਤਰੀ ਔਰ ਦੇਸ਼ ਦਾ ਪ੍ਰਧਾਨ ਮੰਤਰੀ ਪੈਦਾ ਕਰਨ ਦੀ ਕੋਸ਼ਿਸ਼ 'ਚ ਲੱਗੀ ਆ।
ਬਿਲਕੁਲ ਜੀ। ਤੇ ਸਹੋਤਾ ਸਾਹਿਬ, ਮੈਨੂੰ ਇਹ ਦੱਸੋ ਵੀ ਪਿਛਲੇ ਦਿਨੀਂ ਜਦੋਂ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਅਸੀਂ ਦੇਖਿਆ ਜਿਹੜੇ ਦਿੱਲੀ ਦੇ ਕਨਵੀਨਰ ਨੇ ਕੇਜਰੀਵਾਲ ਤੇ ਦੇਸ਼ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਆ, ਇਹਨਾਂ ਜਾ ਕੇ ਅਸੀਂ ਦੇਖਿਆ ਲੁਧਿਆਣੇ ਦੇ ਵਿੱਚ ਇੱਕ ਆਟੋ ਵਾਲੇ ਦੇ ਘਰ ਜਾ ਕੇ ਜਿਹੜਾ ਇਹਨਾਂ ਨੇ ਖਾਣਾ ਵੀ ਖਾਧਾ ਜਾ ਕੇ, ਉਸ ਨੂੰ ਲੈ ਕੇ ਇੱਕ ਉਹਨਾਂ ਕਿਹਾ ਵੀ ਆਮ ਆਦਮੀ ਦੀ ਸਰਕਾਰ ਆ ਤੇ ਆਮ ਲੋਕਾਂ ਦੀ ਸਰਕਾਰ ਆ। ਕਿਸ ਤਰ੍ਹਾਂ ਤੁਸੀਂ ਦੇਖਦੇ ਚੀਜ਼ ਨੂੰ ਲੈ ਕੇ ਵੀ ਇਹ ਜਿਨ੍ਹਾਂ ਦੇ ਘਰਾਂ 'ਚ ਜਾ ਕੇ ਫੋਟੋਆਂ ਲਵਾਈਆਂ, ਜਿਨ੍ਹਾਂ ਆਟੋ ਵਾਲੇ ਘਰੇ ਜਾ ਕੇ ਉਹਨਾਂ ਨੇ ਨਾਲ ਇਲੈਕਸ਼ਨ ਤੋਂ ਪਹਿਲਾਂ ਜਾ ਕੇ ਉਹਨਾਂ ਦੇ ਘਰੇ ਖਾਣਾ ਖਾਧਾ, ਕੀ ਲੱਗਦਾ ਵੀ ਉਹਨਾਂ ਨੇ ਕਦੀ ਸਾਰ ਲਈ ਹੋਵੇ ਜਾ ਕੇ ਉਸ ਪਰਿਵਾਰ ਦੀ, ਕਿਹੜੇ ਹਾਲਾਤਾਂ 'ਚ ਪਰਿਵਾਰ ਰਹਿੰਦਾ ਵਾ, ਕੀ ਕਹਿਣਾ ਚਾਹੋ? ਕੀ ਲੱਗਦਾ ਕਿ ਸਿਰਫ ਇਹ ਇਲੈਕਸ਼ਨ ਹੀ ਸਟੰਟ ਹੈ ਕਿ ਜਾਂ ਅਸਲ ਵਿੱਚ ਵੀ ਜਿਹੜਾ ਇਹਨੂੰ ਜਿਹੜਾ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਂਦਾ ਹੈ?
ਬਿਲਕੁਲ ਗਰੇਵਾਲ ਸਾਹਿਬ, ਗੱਲ ਇਹ ਅਸਲੀਅਤ ਆ। 2022 ਦੀ ਇਲੈਕਸ਼ਨ ਜਿੱਤਣ ਲਈ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਸਾਹਿਬ ਨੇ ਲੁਧਿਆਣੇ 'ਚ ਆਟੋ ਇੱਕ ਸਟੰਟ ਖੇਡਿਆ। ਗਰੀਬ ਦੇ ਘਰ ਜਾ ਕੇ ਰੋਟੀ 5 ਸਟਾਰ ਹੋਟਲ 'ਚੋਂ ਆਈ, ਪਰ ਗਰੀਬ ਦੇ ਘਰ ਵਿੱਚ ਜਾ ਕੇ ਖਾਧੀ ਵੀ ਗਰੀਬਾਂ ਦਾ ਦਿਲ ਮੋਹਿਆ ਜਾਵੇ ਵੀ ਮੈਨੂੰ ਵੋਟਾਂ ਪਾਈਆਂ ਜਾਣ। ਪਰ ਅੱਜ 2 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ। 2 ਸਾਲਾਂ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਗੱਲ ਕਹੀ ਸੀ ਵੀ ਅਸੀਂ ਘਰ ਘਰ ਵਿੱਚ ਨੌਕਰੀ ਪੈਦਾ ਕਰਾਂਗੇ, ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ। ਪਰ 2 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ, ਸਰਕਾਰਾਂ ਨੂੰ ਗਰੀਬਾਂ ਦਾ ਚੇਤਾ ਨਹੀਂ ਆਇਆ। ਨਸ਼ਾ ਦਿਨ ਬ ਦਿਨ ਵੱਧਦਾ ਰਿਹਾ, ਬੇਰੁਜ਼ਗਾਰੀ ਦਿਨ ਬ ਦਿਨ ਵੱਧਦੀ ਰਹੀ, ਪੁਲਿਸ ਦਾ ਅਤਿਆਚਾਰ ਦਿਨ ਬ ਦਿਨ ਵੱਧਦਾ ਗਿਆ। ਤੇ ਮੈਂ ਗਰੀਬ ਲੋਕਾਂ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਸੀਂ ਬਦਲਾਅ ਦੇ ਰੂਪ ਦੇ ਵਿੱਚ ਵੋਟਾਂ ਪਾਈਆਂ ਸੀ, ਪਰ ਇਹ ਸਰਕਾਰ ਨੇ ਦੂਜੀਆਂ ਸਰਕਾਰਾਂ ਬਣੀਆਂ ਤੋਂ ਵੀ ਜ਼ਿਆਦਾ ਸਾਡੇ ਨਾਲ ਵਿਤਕਰਾ ਕੀਤਾ। ਇਸ ਵਿਤਕਰੇ ਨੂੰ ਖਤਮ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਗਰੀਬ ਲੋਕਾਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ 'ਚ ਲੱਗੀ ਆ। ਆਸ ਪੂਰੀ ਕਰਦੇ ਆ, ਜਿਵੇਂ ਪੜ੍ਹਿਆ ਲਿਖਿਆ ਨੌਜਵਾਨ, ਪੜ੍ਹਿਆ ਲਿਖਿਆ ਵਰਗ ਬਸਪਾ ਅੰਬੇਡਕਰ ਪਾਰਟੀ ਦੀ ਵਿਚਾਰਧਾਰਾ ਨਾਲ ਜੁੜ ਰਿਹਾ। ਅਸੀਂ ਆਸ ਕਰਦੇ ਹਾਂ ਵੀ ਇਹਦਾ ਬਹੁਤ ਵੱਡਾ ਬਦਲਾਅ ਆਏਗਾ, ਸਮਾਜਿਕ ਕ੍ਰਾਂਤੀ ਆਏਗੀ।
ਪਰ ਗੱਲ ਕਰੀਏ ਸਹੋਤਾ ਸਾਹਿਬ, ਲੋਕਾਂ ਨੇ ਕਿਹਾ ਸੀ ਬਦਲਾਵ ਲਿਆਉਣਾ ਵਾ, ਲੋਕ ਕਾਂਗਰਸੀਆਂ ਕੋਲੋਂ ਅੱਕ ਗਏ ਸੀ, ਅਕਾਲੀਆਂ ਕੋਲੋਂ ਅੱਕ ਗਏ ਸੀ ਤੇ ਲੋਕਾਂ ਨੇ ਕੀ ਬਦਲਾਵ ਲਿਆਂਦਾ ਵੱਡਾ ਵੱਡਾ। ਲੋਕ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਲੈ ਕੇ ਆਉਣੀ ਹੈ, ਜਿਵੇਂ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਆਮ ਲੋਕਾਂ ਦੀ ਸਰਕਾਰ ਆ, ਆਮ ਘਰਾਂ ਦੇ ਕਾਕੇ ਨੇ, ਕਹਿੰਦੇ 92 ਵਿਧਾਇਕ ਚੁਣੇ ਨੇ, ਆਮ ਘਰਾਂ ਦੇ ਲੋਕ ਨੇ, ਕੋਈ ਵੱਡੇ ਸ਼ਾਹੂਕਾਰ ਨਹੀਂ ਆ। ਕਹਿੰਦਾ ਕੋਈ ਡਾਕਟਰ ਆ, ਕੋਈ ਕਿਸੇ ਦੁਕਾਨ ਦਾ ਮੋਬਾਈਲ ਦਾ ਰਿਪੇਅਰ ਕਰਦਾ ਜਿਹੜਾ ਕਿ ਮਕੈਨਿਕ ਉਹ ਆ, ਕਹਿੰਦੇ ਆਮ ਘਰਾਂ ਦੇ ਲੋਕ ਨੇ। ਕਹਿੰਦਾ ਫਿਰ ਤੁਸੀਂ ਕਿੱਦਾਂ ਕਹਿ ਲਓਗੇ ਵੀ ਇਹ ਜਿਹੜੇ ਆਮ ਘਰਾਂ ਦੇ ਕਾਕੇ ਨੇ ਜਾਂ ਆਮ ਘਰਾਂ ਦੇ ਲੋਕ ਨੇ, ਇਹ ਤੁਹਾਡੀ ਆਵਾਜ਼ ਨਹੀਂ ਬਣੇ?
ਇਹ ਬਿਲਕੁਲ ਤੁਸੀਂ ਜਿਹੜੀ ਗੱਲ ਕਹੀ ਹੈ ਜੀ, ਭਗਵੰਤ ਸਿੰਘ ਮਾਨ ਜੀ ਨੇ ਗੱਲ ਕਹੀ ਵੀ ਪੰਜਾਬ 'ਚ ਸਰਕਾਰ ਆਮ ਲੋਕਾਂ ਦੀ ਸਰਕਾਰ ਹੋਏਗੀ। ਜੇਕਰ ਆਮ ਲੋਕਾਂ ਦੀ ਸਰਕਾਰ, ਇੱਥੋਂ ਸਪਸ਼ਟ ਹੁੰਦਾ ਵੀ ਪੰਜਾਬ ਦੇ ਵਿੱਚ ਜਿਹੜੀਆਂ 8 ਸੀਟਾਂ ਅਨਾਉਂਸ ਕੀਤੀਆਂ, ਉਹ ਸਾਰੇ ਹੀ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਨੇ। ਕਿਸੇ ਜੇ ਆਮ ਘਰਾਂ ਦੀ ਸਰਕਾਰ ਹੁੰਦੀ ਤੇ ਹੁਣ ਕਿਸੇ ਰੇਹੜੀ ਵਾਲੇ ਨੂੰ ਐਮਪੀ ਦੀ ਸੀਟ ਦਿੱਤੀ ਜਾਂਦੀ? ਇਹਦੇ ਸਾਰੇ ਹੀ ਮਿਨਿਸਟਰ ਨੇ। ਇੱਥੋਂ ਸਾਬਤ ਹੁੰਦਾ ਵੀ ਇਹ ਸਿਰਫ ਇੱਕ ਆਮ ਘਰਾਂ ਦੀ ਸਰਕਾਰ ਕਹਿ ਕੇ ਸਰਕਾਰ ਨੇ ਇੱਕ ਸਟੰਟ ਖੇਡਿਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ। ਇਹ ਜੱਗ ਜ਼ਾਹਰ ਹੋ ਚੁੱਕਾ ਵੀ ਇਹ ਆਮ ਲੋਕਾਂ ਦੀ ਸਰਕਾਰ ਨਹੀਂ, ਇਹ ਖਾਸ ਲੋਕਾਂ ਦੀ ਸਰਕਾਰ ਆ, ਜਿਹੜੀ ਕਿ ਖਾਸ ਲੋਕਾਂ ਨੂੰ ਮੌਕਾ ਦਿੰਦੀ ਆ ਐਮਐਲਏ ਐਮਪੀ ਬਣਨ ਦਾ।
ਤੇ ਸਹੋਤਾ ਸਾਹਿਬ, ਮੇਰਾ ਅਗਲਾ ਸਵਾਲ ਤੁਹਾਨੂੰ ਇਹ ਹੈ ਵੀ ਤੁਸੀਂ ਭਾਜਪਾ ਨਾਲ ਹੀ ਕਿਉਂ ਤੁਹਾਡਾ ਗੱਠਜੋੜ ਜਿਹੜਾ ਹੋ ਰਿਹਾ, ਗੱਲਬਾਤ ਜਿਹੜੀ ਚੱਲ ਰਹੀ ਆ? ਪੰਜਾਬ ਵਿੱਚ ਹੋਰ ਵੀ ਬਹੁਤ ਸਰਕਾਰਾਂ ਨੇ, ਜਿਵੇਂ ਗੱਲ ਕਰੀਏ ਅਕਾਲੀ ਦਲ ਆ, ਕਾਂਗਰਸ ਆ, ਇਹ ਵੀ ਇਹਨਾਂ ਨੇ ਬੜੇ ਬੜੇ ਚਿਰ ਪੰਜਾਬ 'ਚ ਰਾਜ ਕੀਤਾ। ਫਿਰ ਤੁਸੀਂ ਭਾਜਪਾ ਨਾਲ ਹੀ ਕਿਉਂ ਜਿਹੜਾ ਗੱਠਜੋੜ ਕਰਨ ਜਾ ਰਹੇ ਹੋ? ਕੀ ਫਾਇਦੇ ਕੀ ਹੋਣਗੇ ਪੰਜਾਬ ਨੂੰ ਜੇਕਰ ਭਾਜਪਾ ਨਾਲ ਤੁਹਾਡਾ ਗੱਠਜੋੜ ਹੋ ਜਾਂਦਾ, ਜੇਕਰ ਸਾਡੀ ਸਰਕਾਰ ਬਣ ਜਾਂਦੀ ਹੈ ਤੇ?
ਦੇਖੋ ਜੀ, ਭਾਜਪਾ ਨਾਲ ਗਠਬੰਧਨ ਕਰਨ ਦੀ ਇਹ ਗੱਲ ਸੀ ਵੀ ਜਲੰਧਰ ਦੀ ਲੋਕ ਸਭਾ ਦੀ ਸੀਟ ਜਦੋਂ ਜਿਮਨੀ ਚੋਣ ਹੋਈ ਸੀ, ਜਿਮਨੀ ਚੋਣ ਦੇ ਵਿੱਚ ਜਦੋਂ ਬੀਜੇਪੀ ਦੀ ਲੀਡਰਸ਼ਿਪ ਦੇ ਨਾਲ ਸਾਡੇ ਪਾਰਟੀ ਪ੍ਰਧਾਨ ਸ਼ੈਫ ਸ੍ਰੀ ਮਨੋਜ ਕੁਮਾਰ ਨਾਥ ਜੀ ਦੀ ਮੀਟਿੰਗ ਹੋਈ, ਉੱਥੇ ਵੀ ਇਹੀ ਵਿਚਾਰ ਵਟਾਂਦਰੇ ਹੋਏ ਸੀ ਵੀ ਜੇਕਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਕੋਈ ਤਾਕਤ ਵੱਧਦੀ ਆ ਤੇ ਭਾਰਤੀ ਜਨਤਾ ਪਾਰਟੀ ਜਿਹੜਾ ਗਰੀਬ ਵਰਗ ਆ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਬੈਠਾ, ਜਿਨ੍ਹਾਂ ਨੂੰ ਕਿਸੇ ਵੀ ਪਾਰਟੀ ਨੇ ਅੱਜ ਤੱਕ ਬਣਦਾ ਮਾਨ ਸਤਿਕਾਰ ਨਹੀਂ ਦਿੱਤਾ, ਉਹਨਾਂ ਨੂੰ ਤੁਸੀਂ ਕਿਵੇਂ ਦਿਓਗੇ? ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਵਿਚਾਰ ਵਟਾਂਦਰਾ ਹੋਇਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਦਲਿਤਾਂ ਪ੍ਰਤੀ ਬਹੁਤ ਵੱਡੇ ਫਾਇਦੇ ਸੈਂਟਰ ਸਰਕਾਰ ਪਹੁੰਚਾਉਣਾ ਚਾਹੁੰਦੀ ਆ, ਜਦੋਂ ਵੀ ਪੰਜਾਬ 'ਚ ਜਦੋਂ ਕਦੀ ਕਾਂਗਰਸ ਦੀ ਸਰਕਾਰ ਬਣੀ, ਕਦੀ ਆਮ ਆਦਮੀ ਪਾਰਟੀ ਦੀ ਹੁਣ ਸਰਕਾਰ ਆ, ਪਰ ਜਿਹੜੀਆਂ ਸੈਂਟਰ ਦੀਆਂ ਸਹੂਲਤਾਂ ਇਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ 'ਚ ਨਹੀਂ ਲੱਗੀਆਂ। ਪਰ ਜਦ ਪੰਜਾਬ ਦੇ ਵਿੱਚ ਬੀਜੇਪੀ ਦਾ ਆਧਾਰ ਚੰਗਾ ਵਧੇਗਾ ਤੇ ਅਸੀਂ ਤੁਹਾਨੂੰ ਨਾਲ ਲੈ ਕੇ ਜਿਹੜਾ ਦਲਿਤ ਵੋਟ ਬੈਂਕ ਤੁਹਾਡੇ ਨਾਲ ਜੁੜਿਆ, ਜਿਹੜਾ ਕਿ ਤੁਸੀਂ ਦਲਿਤਾਂ ਦੀ ਅੱਜ ਤੱਕ 32 ਸਾਲ ਤੋਂ ਪਾਰਟੀ ਚਲਾ ਰਹੇ ਜੋ, ਤੇ ਉਹਨਾਂ ਨੇ ਸਾਡੇ ਨਾਲ ਵਿਸ਼ਵਾਸ ਕੀਤਾ ਵੀ ਜਦੋਂ ਵੀ ਪੰਜਾਬ ਦੇ ਕੋਈ ਵਧੀਆ ਹਾਲਾਤ ਬਣਨਗੇ ਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਸਿਧਾਂਤਾਂ ਮੁਤਾਬਕ, ਤੁਹਾਡੇ ਰੂਲ ਮੁਤਾਬਕ ਗਰੀਬਾਂ ਤੱਕ ਉਹ ਬਣਦੀਆਂ ਸਹੂਲਤਾਂ ਪਹੁੰਚਾਊਗੀ। ਫਿਰ ਅਸੀਂ ਇਹ ਫੈਸਲਾ ਕੀਤਾ ਵੀ ਜੇਕਰ ਭਾਰਤੀ ਜਨਤਾ ਪਾਰਟੀ ਸਾਡੇ ਵਿਚਾਰਾਂ ਨਾਲ ਸਹਿਮਤ ਹੁੰਦੀ ਆ ਤੇ ਅਸੀਂ 2024 'ਚ ਉਹਨਾਂ ਦੇ ਨਾਲ ਰਲ ਕੇ ਪੰਜਾਬ 'ਚ ਇਲੈਕਸ਼ਨ ਲੜਾਂਗੇ ਜੀ।
ਬਿਲਕੁਲ ਜੀ। ਤੇ ਗੱਲ ਕਰੀ ਸਹੋਤਾ ਸਾਹਿਬ ਨੇ, ਤੁਹਾਨੂੰ ਮੈਂ ਜਿਵੇਂ ਪਹਿਲੇ ਗੱਲ ਜ਼ਿਕਰ ਕੀਤਾ ਸੀ ਵੀ ਜਦੋਂ ਕਿਤੇ ਇਲੈਕਸ਼ਨ ਨੇੜੇ ਆਉਂਦੀ ਆ ਤੇ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਦਾਅਵੇਦਾਰੀ ਕਰਦੀ ਆ ਵੀ ਦਲਿਤ ਵੋਟ ਖੇਡਣ ਦਾ, ਜਿਵੇਂ ਮੈਂ ਗੱਲ ਕੀਤੀ ਆ, ਦਲਿਤ ਕਾਰਡ ਵਰਤੋਂ ਕਰਨ ਵਾਸਤੇ ਕਹਿੰਦੀ ਆ। ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਭਾਜਪਾ ਨਾਲ ਤੁਸੀਂ ਜੇਕਰ ਬੀਜੇਪੀ ਦੇ ਬਸਪਾ ਦਾ ਗੱਠਜੋੜ ਹੁੰਦਾ ਤੇ ਉਹਨਾਂ ਕਿਹਾ ਵੀ ਅਸੀਂ ਬਸਪਾ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਊਗਾ ਪਹਿਲ ਦੇ ਆਧਾਰ ਤੇ। ਤੇ ਮੈਂ ਤੁਹਾਡਾ ਇਹ ਵੀ ਸਵਾਲ ਮੇਰਾ ਗੱਲ ਕਰਨਾ ਚਾਹਾਂਗਾ, ਜਿਵੇਂ ਅਕਾਲੀ ਦਲ ਨੇ ਵੀ ਕਿਹਾ ਸੀ ਡਿਪਟੀ ਸੀਐਮ ਜਿਹੜਾ ਕਿ ਉਹ ਦਲਿਤ ਭਾਈਚਾਰੇ ਦਾ ਬਣਾਇਆ ਜਾਊਗਾ ਜੋ ਸਰਕਾਰ ਆਉਣ ਤੋਂ ਪਹਿਲਾਂ ਇਲੈਕਸ਼ਨ, ਕੀ ਲੱਗਦਾ ਵੀ ਇਹ ਜਿਹੜੇ ਵਾਅਦੇ ਕਿਤੇ ਵਾਅਦੇ ਨਾ ਰਹਿ ਕੇ ਜਾਣ, ਕਿਤੇ ਇਹ ਵੀ ਨਾ ਹੋਵੇ ਕਿਤੇ ਬੀਜੇਪੀ ਜਿਹੜੀ ਆ ਉਹ ਵੀ ਕਿਤੇ ਜਿਹੜਾ ਵੋਟਰ ਕਾਰਡ ਜਿਹੜਾ ਉਹ ਵਰਤ ਕੇ ਸਾਡਾ ਦਲਿਤ ਭਾਈਚਾਰੇ ਦਾ ਵੱਡੀ ਤਾਦਾਦ ਵਿੱਚ ਸਰਕਾਰ ਬਣੇ ਅਤੇ ਨਾ ਹੀ ਕਿਤੇ ਅਣਗੌਲਿਆ ਨਾ ਕਰਦੇ ਕਿਤੇ। ਕੀ ਲੱਗਦਾ ਵੀ ਇਹ ਜਿਹੜਾ ਵਾਅਦਾ ਕਰ ਰਹੇ ਹੋ ਜਾਂ ਭਾਜਪਾ ਕਰ ਰਹੀ ਹੈ, ਲੱਗਦਾ ਵਾਅਦਾ ਨਿਭਾਏਗੀ?
ਬਿਲਕੁਲ ਗਰੇਵਾਲ ਸਾਹਿਬ, ਇਹ ਗੱਲ ਇਹ ਪਹਿਲੋਂ ਵੀ ਸਾਡੇ ਪਾਰਟੀ ਪ੍ਰਧਾਨ ਜੀ ਦੇ ਦਿਮਾਗ 'ਚ ਵੀ ਆ ਵੀ ਹਰ ਪਾਰਟੀ ਨੇ ਦਲਿਤ ਵੋਟ ਬੈਂਕ ਨੂੰ ਲੈਣ ਦੇ ਲਈ ਬਹੁਤ ਵਰਤਿਆ ਔਰ ਦਲਿਤ ਵੋਟ ਬੈਂਕ ਲੈਣ ਤੋਂ ਬਾਅਦ 'ਚ ਉਹਨਾਂ ਨੂੰ ਅਣਗੌਲਿਆ ਕੀਤਾ। ਪਰ ਅਸੀਂ ਆਸ ਵੀ ਕਰਦੇ ਹਾਂ ਵੀ ਜਿਸ ਤਰੀਕੇ ਦੇ ਨਾਲ ਬਸਪਾ ਅੰਬੇਡਕਰ ਪਾਰਟੀ ਦਾ ਪੰਜਾਬ 'ਚ ਗ੍ਰਾਫ ਵੱਧ ਰਿਹਾ, ਉਸ ਗ੍ਰਾਫ ਨੂੰ ਮੱਦੇਨਜ਼ਰ ਰੱਖਦਿਆਂ ਭਾਰਤੀ ਜਨਤਾ ਪਾਰਟੀ ਕਦੀ ਵੀ ਸਾਨੂੰ ਵਰਤਣ ਦੀ ਕੋਸ਼ਿਸ਼ ਨਹੀਂ ਕਰੇਗੀ ਤੇ ਜੇਕਰ ਵਰਤਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਦਾ ਵੀ ਸਾਥੀਓ ਸਾਹਮਣੇ ਰਿਜ਼ਲਟ ਦਿੱਤਾ ਜਾਊਗਾ। ਤੇ ਅਸੀਂ ਪੂਰੀ ਆਸ ਕਰਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਪੂਰੇ ਦੇਸ਼ 'ਚ ਰਾਜ ਕਰ ਰਹੀ ਆ, ਪੰਜਾਬ ਦੇ ਗਰੀਬਾਂ ਨਾਲ ਵਰਤਣ ਦੀ ਕੋਸ਼ਿਸ਼ ਨਹੀਂ, ਇਹਨਾਂ ਤੱਕ ਸਹੂਲਤਾਂ ਪਹੁੰਚਾਉਣ ਦੀ ਕੋਸ਼ਿਸ਼ ਕਰੇਗੀ। ਤੇ ਮੈਂ ਪੂਰੀ ਆਸ ਕਰਦਾ ਵੀ ਸਾਡਾ ਸਮਝੌਤਾ 27 ਤੱਕ ਵੀ ਸਰਕਾਰ ਬਣਾਉਣ ਤੱਕ ਪੂਰਾ ਵਾਅਦਾ ਨਿਭਾਏਗੀ। ਧੰਨਵਾਦ ਜੀ।
ਲਾਸਟ ਸਵਾਲ ਮੇਰਾ ਜੀ, ਸਹੋਤਾ ਸਾਹਿਬ, ਮੈਨੂੰ ਦੱਸੋ ਵੀ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਬਸਪਾ ਅੰਬੇਦਕਰ ਦਾ ਕੀ ਆਧਾਰ ਆ, ਕਿੰਨੀ ਕੁ ਦਲਿਤ ਵੋਟ ਜਿਹੜੀ ਕਿ ਪੰਜਾਬ ਸਰਕਾਰ ਮੰਨ ਲਓ ਸਰਕਾਰ ਬਣਾਉਣ ਵਿੱਚ ਕਿੰਨਾ ਕੁ ਲਾਹੇਵੰਦ ਹੋਊਗੀ ਤੇ ਬਸਪਾ ਦਾ ਜਿਹੜਾ ਕਿ ਜਿਵੇਂ ਗੱਲ ਕੀਤੀ ਹੈ ਪੰਜਾਬ ਵਿੱਚ ਕੀ ਰਿਕਾਰਡ ਕੀ ਹੈ, ਕਿੰਨੇ ਨੰਬਰ ਤੇ ਤੁਸੀਂ ਕਹਿ ਸਕਦੇ ਵੀ ਇੰਨੇ ਪਰਸੈਂਟ ਜਿਹੜੀ ਆ ਸਾਡੀ ਦਲਿਤ ਭਾਈਚਾਰੇ ਦੀ ਵੋਟ ਜਿਹੜੀ ਹੱਸ ਕੇ ਜਿਹੜੀ ਆ ਜਿਹੜੀ ਸਰਕਾਰ ਵੱਲ ਤੁਸੀਂ ਵੋਟ ਪਾਓਗੇ ਉਹ ਸਰਕਾਰ ਜਿਹੜੀ ਆ ਉਹ ਬਣ ਸਕਦੀ ਆ?
ਮੈਂ ਪਹਿਲੋਂ ਵੀ ਦੱਸਣ ਲੱਗਾ ਹਾਂ ਜੀ, ਪੰਜਾਬ ਦੇ ਵਿੱਚ ਜਦੋਂ ਜਲੰਧਰ ਦੀ ਜਿਮਨੀ ਚੋਣ ਭਾਜਪਾ ਦੇ ਨਾਲ ਸਾਡਾ ਸਮਝੌਤਾ ਹੋਇਆ, ਉਸ ਸਮਝੌਤੇ ਦੇ ਵਿੱਚ ਤਕਰੀਬਨ ਜਦੋਂ ਨਾਹਰ ਸਾਹਿਬ ਨੇ ਇਲੈਕਸ਼ਨ ਲੜੀ ਸੀ ਉਦੋਂ 84,000 ਵੋਟ ਖੜੀ ਸੀ।
84,000 ਵੋਟ ਤੋਂ ਬਾਅਦ ਚ ਜਦੋਂ ਜਿਮਣੀ ਚੋਣ ਦੇ ਵਿੱਚ ਜਿਹੜੇ ਦਿਹਾਤੀ ਖੇਤਰ ਸੀ, ਉਹਨਾਂ 'ਚ ਬੀਜੇਪੀ ਦਾ ਵੋਟ ਬੈਂਕ ਸਾਡੇ ਸਮਝੌਤੇ ਦੇ ਨਾਲ ਅਪ ਹੋਇਆ ਸੀ, ਅਪ ਹੋਇਆ ਸੀ। ਪਰ ਅੱਜ ਅਸੀਂ ਆਸ ਕਰਦੇ ਹਾਂ ਵੀ ਮਾਝੇ ਦੇ ਅੰਮ੍ਰਿਤਸਰ ਦੀਆਂ ਨੌਵਾਂ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦਾ ਪੂਰਾ ਤਗੜਾ ਆਧਾਰ ਆ, ਤਰਨਤਾਰਨ 'ਚ ਪੂਰਾ ਆਧਾਰ ਆ ਔਰ ਗੁਰਦਾਸਪੁਰ ਦੇ ਵਿੱਚ ਪੂਰੀ ਤੇਜ਼ੀ ਦੇ ਨਾਲ ਬਸਪਾ ਅੰਬੇਡਕਰ ਪਾਰਟੀ ਦਾ ਦਿਨ ਬ ਦਿਨ ਆਧਾਰ ਵੱਧ ਰਿਹਾ। ਕਪੂਰਥਲਾ, ਜਲੰਧਰ, ਨਕੋਦਰ ਸਾਰੀਆਂ ਹੀ ਵਿਧਾਨ ਸਭਾ ਤੇ ਬਸਪਾ ਅੰਬੇਡਕਰ ਪਾਰਟੀ ਦਾ ਕਾਫੀ ਗ੍ਰਾਫ ਵੱਧ ਰਿਹਾ, ਜਿਹਦੇ ਨਾਲ ਜੇਕਰ ਬੀਜੇਪੀ ਨਾਲ ਸਾਡਾ ਪੱਕਾ ਅਲਾਇੰਸ ਹੁੰਦਾ, ਇਹਦੇ ਨਾਲ ਬੀਜੇਪੀ ਨੂੰ ਕਾਫੀ ਬਲ ਮਿਲੇਗਾ ਜੀ।
ਲਾਸਟ ਸਵਾਲ ਮੇਰਾ ਸਹੋਤਾ ਸਾਹਿਬ, ਕੀ ਲੱਗਦਾ ਨਹੀਂ ਕਿਤੇ ਕਿਤੇ ਪੰਜਾਬ ਵਿੱਚ ਬੀਜੇਪੀ ਨੂੰ ਲੈ ਕੇ ਕਾਫੀ ਕੱਟੜਵਾਦੀ ਚੱਲ ਰਹੀ ਹੈ, ਕਿਸਾਨਾਂ ਨੂੰ ਲੈ ਕੇ ਕਾਫੀ ਜਿਹੜਾ ਕੰਠ ਕਲੇਸ਼ ਚੱਲ ਰਿਹਾ, ਕੀ ਲੱਗਦਾ ਵੀ ਇਹ 2024 ਦੀ ਇਲੈਕਸ਼ਨ ਆ ਰਹੀ ਹੈ, ਕਿਤੇ ਕਿਤੇ ਇਸ ਚੀਜ਼ ਦਾ ਵੀ ਜਿਹੜਾ ਖਮਿਆਜਾ ਕਿਹੜਾ ਭਾਜਪਾ ਨੂੰ ਭੁਗਤਣਾ ਹੋਊਗਾ? ਕਿ ਕਿਸ ਤਰ੍ਹਾਂ ਦੀ ਇਹਦੇ ਚੀਜ਼ ਨੂੰ ਲੈ ਕੇ?
ਬਿਲਕੁਲ ਜੀ, ਜੋ ਸਾਡੇ ਕਿਸਾਨ ਭਰਾਵਾਂ ਦੀਆਂ ਸਮੱਸਿਆਵਾਂ ਤੇ ਜਿਹੜਾ ਅੱਜ ਦਿੱਲੀ ਦੇ ਵਿੱਚ ਧਰਨਾ ਚੱਲ ਰਿਹਾ, ਪਰ ਉਹ 'ਚ ਇੱਕ ਸਪਸ਼ਟੀਕਰਨ ਵੀ ਸਰਕਾਰ ਨੇ, ਸੈਂਟਰ ਸਰਕਾਰ ਨੇ ਕਿਹਾ ਵੀ ਅੱਜ ਅਸੀਂ ਪੰਜ ਫਸਲਾਂ ਤੇ ਐਮਐਸਪੀ ਦਿੰਦੇ ਆ। ਅਸੀਂ ਕਿਸਾਨ ਭਰਾਵਾਂ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਪਰ ਗੱਲ ਇਹ ਆ ਵੀ ਜੇਕਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਆਪਾਂ ਰਲ ਕੇ ਕਿਤੇ ਸਰਕਾਰ ਬਣਾ ਦਿੰਦੇ ਆ, ਤੇ ਅਸੀਂ ਪੂਰੇ ਜ਼ੋਰ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਲਈ ਸਰਕਾਰ ਤੇ ਆਪਣੀ ਗੱਲ ਮਨਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ ਜੀ। ਲਾਸਟ ਸਵਾਲ ਮੇਰਾ ਜਾਂਦੇ ਜਾਂਦੇ, ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਖਣੇ ਦੇਸਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ ਤੁਸੀਂ? ਬਸਪਾ ਅੰਬੇਦਕਰ ਦੇ ਪੰਜਾਬ ਦੇ ਪ੍ਰਧਾਨ ਜੇ ਸਹੋਤਾ ਸੀ, ਕੀ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਆਪ ਸਾਡੇ ਜਿਹੜੇ ਦਰਸ਼ਕ ਨੂੰ ਦੇਖ ਰਹੇ ਦੇਸਾਂ ਵਿਦੇਸ਼ਾਂ 'ਚ?
ਮੇਰੇ punjabi lok channel ਦੇ ਸਾਰੇ ਹੀ ਦਰਸ਼ਕਾਂ ਦਾ, ਸਾਰੇ ਹੀ ਚਹੇਤਿਆਂ ਦਾ ਮੈਂ ਹੱਥ ਜੋੜ ਕੇ ਅਪੀਲ ਕਰਦਾ ਵੀ ਬਸਪਾ ਅੰਬੇਡਕਰ ਪਾਰਟੀ ਇੱਕ ਗਰੀਬਾਂ ਦੀ ਉਹ ਸ਼ਕਤੀ ਬਣਨਾ ਚਾਹੁੰਦੀ ਆ, ਜਿਹੜਾ 75 ਸਾਲਾਂ 'ਚ ਅੱਜ ਤੱਕ ਗਰੀਬਾਂ ਤੱਕ ਕਿਸੇ ਪਾਰਟੀ ਨੇ ਉਹਨਾਂ ਤੱਕ ਬਣਦੇ ਉਹਨਾਂ ਦੇ ਹੱਕ ਨਹੀਂ ਪਹੁੰਚਾਏ। ਜੇ ਬਸਪਾ ਅੰਬੇਡਕਰ ਪਾਰਟੀ ਭਾਰਤੀ ਜਨਤਾ ਪਾਰਟੀ ਨਾਲ ਜੇਕਰ ਅਲਾਇੰਸ ਹੋ ਜਾਂਦਾ, ਜੇ ਰਲ ਕੇ ਇਲੈਕਸ਼ਨਾਂ ਲੜਦੇ ਆ, ਜੇ ਸਰਕਾਰ ਬਣਦੀ ਆ, ਤੇ ਅਸੀਂ ਗਰੀਬਾਂ ਦੀਆਂ ਜਿਹੜੀਆਂ ਵੀ ਸਹੂਲਤਾਂ ਆ, ਉਹਨਾਂ ਨੂੰ ਸੈਂਟਰ ਤੋਂ ਲਿਆ ਕੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਔਰ ਲੋਕਾਂ ਨੂੰ ਵਿੱਦਿਆ ਦਾ ਚੰਗਾ ਪ੍ਰਬੰਧ ਕਰਾਵਾਂਗੇ, ਲੋਕਾਂ ਨੂੰ ਗਰੀਬੀ ਤੋਂ ਛੁਟਕਾਰਾ ਦਿਵਾਉਣ ਦਾ ਉਪਰਾਲਾ ਕਰਾਵਾਂਗੇ। ਮੈਂ ਇਹੀ ਦਰਸ਼ਕਾਂ ਅਗਾੜੀ ਬੇਨਤੀ ਕਰਦਾ, ਧੰਨਵਾਦ ਕਰਦਾ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਸਪਾ ਦੇ ਜਿਹੜੇ ਕਿ ਅੰਬੇਦਕਰ ਪੰਜਾਬ ਪ੍ਰਧਾਨ ਕੰਵਲਜੀਤ ਸਿੰਘ ਸਹੋਤਾ, ਜਿਹੜੇ ਕਿ ਅੱਜ ਸਾਡੇ ਨਾਲ ਗੱਲਬਾਤ ਕੀਤੀ ਆ ਅਤੇ ਉਹਨਾਂ ਨੇ 2024 ਜਿਹੜੀ ਇਲੈਕਸ਼ਨ ਨੇੜੇ ਆ ਰਹੀ ਆ ਲੋਕ ਸਭਾ ਦੀ, ਉਸ ਨੂੰ ਲੈ ਕੇ ਬੀਜੇਪੀ ਦੇ ਨਾਲ ਜਿਹੜਾ ਗੱਠਜੋੜ ਹੋ ਰਿਹਾ ਅਤੇ ਉਹਨਾਂ ਕਿਹਾ ਵੀ ਜੇਕਰ ਪੰਜਾਬ ਵਿੱਚ ਸਰਕਾਰ ਬਣਦੀ ਹੈ, ਬੀਜੇਪੀ ਦੇ ਨਾਲ ਬਸਪਾ ਦਾ ਅਲਾਇੰਸ ਹੋ ਜਾਂਦਾ, ਤੇ ਆਮ ਜਿਹੜੇ ਕਿ ਦਲਿਤ ਭਾਈਚਾਰੇ ਦੇ ਲੋਕ ਨੇ, ਬਣਦਾ ਜਿਹੜਾ ਉਹਨਾਂ ਨੂੰ ਮਾਨ ਸਨਮਾਨ ਜਿਹੜਾ ਉਹ ਦਿੱਤਾ ਜਾਵੇਗਾ। ਹੁਣ ਦੇਖਣਾ ਅੱਗੇ 2024 ਵਿੱਚ ਜਿਹੜੀ ਇਲੈਕਸ਼ਨ ਹੁੰਦੀ ਆ, ਜੇਕਰ ਜਿੱਤਦੀ ਆ ਬੀਜੇਪੀ ਤੇ ਅਲਾਇੰਸ ਹੋ ਜਾਂਦੀ ਆ, ਤੇ ਕਿੰਨਾ ਕੁ ਜਿਹੜਾ ਬਣਦਾ ਮਾਨ ਸਨਮਾਨ ਦਿੱਤਾ ਜਾਊਗਾ, ਤੇ ਜਾਂ ਫਿਰ ਜਿਹੜਾ ਕਿ ਦਲਿਤ ਭਾਈਚਾਰੇ ਨੂੰ ਜਿਵੇਂ ਹਰ ਵਾਰੀ ਜਿਹੜੇ ਵੋਟਾਂ ਤੇ ਵਰਤਿਆ ਜਾਂਦਾ, ਐਤਕੀ ਵਰਤਿਆ ਜਾਊਗਾ, ਇਹ ਹੁਣ ਸਮਾਂ ਹੀ ਦੇਖੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।